ਸੰਗਠਨ ਵਾਸਤੇ ਇਕੱਠੇ ਹੋਏ ਆ। ਜਿਹੜੀਆਂ ਦੁੱਖ ਤਕਲੀਫਾਂ ਨੇ, ਉਹ ਆਪਾਂ ਇਹ ਨਹੀਂ ਵੀ ਕਣਕ ਦੀ ਗੱਲ ਨਾ ਕਰਾਂਗੇ, ਆਪਾਂ ਕੋਠਿਆਂ ਦੀ ਗੱਲ ਨਾ ਕਰਾਂਗੇ, ਆਪਾਂ ਸੰਘਰਸ਼ ਨਾ ਕੀ ਏ, ਸੰਘਰਸ਼ ਅਸੀਂ ਲੜਨਾ ਹੈ, ਅਸੀਂ ਹਰੇਕ ਨੂੰ ਹੱਕ ਲੈ ਕੇ ਦੇਣਾ, ਮਜ਼ਦੂਰ ਨੂੰ ਹੱਕ ਮਿਲੇਗਾ। ਅਸੀਂ ਤਾਂ ਇਕੱਠੇ ਹੋ ਕੇ ਲੈ ਸਕਾਂਗੇ ਜੇ ਅਸੀਂ ਇਕੱਠੇ ਹੋਵਾਂਗੇ, ਤੇ ਜੇ ਇਕੱਲਾ ਬੰਦਾ ਇਕੱਲੇ ਤਾਂ ਤੁਸੀਂ ਅੱਗੇ ਲੜਦੇ ਹੀ ਪਏ ਜੇ, ਇਕੱਲੇ ਤਾਂ ਤੁਸੀਂ ਜਾਂਦੇ ਹੀ ਜੇ।
ਹਾਂਜੀ ਹਾਂਜੀ।
ਜੇ ਕੋਈ ਤੁਹਾਨੂੰ ਪੁੱਛਦਾ ਤੇ ਦੱਸ ਦਿਓ ਬਾਂਹ ਖੜੀ ਕਰਕੇ ਵੀ ਕੋਈ ਪੁੱਛਦਾ,
ਹਾਂਜੀ। ਸਹੀ ਗੱਲ ਹੈ।
ਇਕੱਲੇ ਨੂੰ ਕੋਈ ਨਹੀਂ ਪੁੱਛਦਾ। ਸੰਗਠਨ ਨੂੰ ਕਿਸੇ ਨੇ ਪੁੱਛਣਾ ਹੈ ਵੀ ਇਹ ਭਲਕੇ ਮੇਰੇ ਬੂਹੇ ਤੇ। ਦੂਜੀ ਗੱਲ ਹੈ ਕਿ ਸਾਡਾ ਜਿਹੜਾ ਸੰਵਿਧਾਨ ਹੈ ਉਹਦੇ ਵਿੱਚ ਅਸੀਂ ਰੱਖਿਆ ਹੈ ਕਿ ਅਸੀਂ ਜੇ ਸੰਘਰਸ਼ ਲੜਾਂਗੇ ਤੇ ਅਸੀਂ ਸੜਕ ਤੇ ਬਹਿ ਕੇ ਨਹੀਂ ਲੜਾਂਗੇ, ਅਸੀਂ ਰੋਡ ਜਾਮ ਨਹੀਂ ਕਰਾਂਗੇ। ਸਾਨੂੰ ਜਿਹਦੇ ਤੱਕ ਮਤਲਬ ਹੈਗਾ ਹੋਵੇਗਾ ਅਸੀਂ ਉਹਦਾ ਬੂਹਾ ਮੱਲਾਂਗੇ,
ਬਾਬਾ ਇੱਥੇ ਮ, ਇੱਕ ਮਿੰਟ ਮੇਰੀ ਗੱਲ ਸੁਣ।
ਅਸੀਂ ਉਹਦਾ ਬੂਹਾ ਮੱਲਾਂਗੇ। ਅਸੀਂ ਜੇ ਐਸਡੀਐਮ ਨਾਲ ਕੰਮ ਹੈ ਤੇ ਅਸੀਂ ਸੜਕ ਨਹੀਂ ਫਾਜ਼ਿਲਕੇ ਵਾਲੀ ਰੋਕਣੀ, ਅਸੀਂ ਐਸਡੀਐਮ ਦਾ ਬੂਹਾ ਮੱਲਣਾ। ਜੇ ਥਾਣੇ ਦਾ ਐਸਐਚਓ ਸਾਡੀ ਗੱਲ ਨਹੀਂ ਸੁਣਦਾ, ਸਾਡੇ ਮਜ਼ਦੂਰ ਨਾਲ ਜਾਂ ਸਾਡੇ ਕਿਸੇ ਮੈਂਬਰ ਨਾਲ ਧੱਕਾ ਕਰਦਾ, ਅਸੀਂ ਥਾਣੇ ਦਾ ਬੂਹਾ ਮੱਲਾਂਗੇ। ਅਸੀਂ ਉਹਨੂੰ ਕਵਾਂਗੇ ਵੀ ਤੂੰ ਦੱਸ, ਤੂੰ ਜਵਾਬ ਦੇ ਕੇ ਜਾ ਜਿੱਧਰ ਜਾਣਾ, ਜਾਂ ਡੀਐਸਪੀ ਆਵੇ ਜਾਂ ਐਸਐਸਪੀ ਆਵੇ ਉਹ ਜਵਾਬ ਦੇਵੇ। ਅਸੀਂ ਸੜਕ ਤੇ ਲੋਕਾਂ ਨੂੰ ਖਰਾਬ ਨਹੀਂ ਕਰਾਂਗੇ। ਤੇ ਲੋਕ ਗਾਲੀ ਕੱਢਦੇ ਨੇ ਮੁੜ ਕੇ, ਹਰੇਕ ਥਾਂ ਤੇ ਸੜਕ ਤੇ ਧਰਨਾ ਲੱਗ ਜਾਂਦਾ। ਸਾਡੇ ਸੰਵਿਧਾਨ ਦੇ ਵਿੱਚ ਅਸੀਂ ਬਣਾਇਆ, ਅਸੀਂ ਇੱਕ ਚੋਰ ਦੇ ਮਗਰ ਜਾਵਾਂਗੇ, ਠੀਕ ਹੈ, ਅਸੀਂ ਇਹ ਨਹੀਂ ਵੀ ਚੋਰ ਦੇ ਮਗਰ ਨਾ ਜਾਵਾਂਗੇ, ਅਸੀਂ ਮਗਰ ਜਾਵਾਂਗੇ, ਪਰ ਅਸੀਂ ਇਹ ਗੱਲ ਚੋਰ ਦੇ ਮਗਰ ਜਾਵਾਂਗੇ ਵੀ ਚੋਰ ਇਹ ਗੱਲ ਕਹੇਗਾ ਵੀ ਮੈਂ ਚੋਰੀ ਛੱਡਦਾ, ਜੇ ਤੇਰਾ ਨਹੀਂ ਸਰਦਾ ਚੋਰੀ ਕੀਤਿਆਂ ਬਿਨਾਂ ਤੇ ਤੂੰ ਦੱਸ ਸਾਨੂੰ ਜਿੱਥੋਂ ਤੱਕ ਤੇਰੀ ਲੋੜ ਹੈ ਅਸੀਂ ਤੇਰੀ ਨਾਲ ਪੂਰੀ ਕਰਾਂਗੇ। ਜੇ ਬਾਕੀ ਫੌਜੀ ਸਾਹਿਬ ਨਹੀਂ ਕਰਦੇ, ਬਾਈ ਨਹੀਂ ਕਰਦਾ, ਇਹ ਨਹੀਂ ਕਰਦੇ, ਤਾਂ ਤੂੰ ਵੀ ਛੱਡ ਦੇ। ਇਹ ਨਹੀਂ ਵੀ ਅਸੀਂ ਸੰਸਾਰ ਦੇ ਵਿੱਚ ਵਿਚਰਦੇ ਹਾਂ, ਗਲਤੀਆਂ ਦਾ ਪੁਤਲਾ ਹੈ ਬੰਦਾ, ਅਸੀਂ ਜਾਣਾ ਹੈ ਧੀ ਪੁੱਤ ਦੇ ਮਗਰ, ਪਰ ਅਸੀਂ ਉਹਨੂੰ ਕੰਮ ਛਡਾ ਕੇ ਜਾਣਾ ਹੈ ਕਿ ਤੂੰ ਇਹ ਨਹੀਂ ਕਰੇਗਾ। ਨਸ਼ਾ ਵੇਚਣ ਵਾਲਾ ਅਸੀਂ ਪਹਿਲੋਂ ਉਹਨੂੰ ਘਰ ਰੱਖਾਂਗੇ, ਵੀਰ ਜੀ ਤੇਰੇ ਨਾਲ ਸਾਡੀ ਲੜਾਈ ਨਹੀਂ ਗੀ, ਪਰ ਜੇ ਤੇਰੇ ਨਾਲ ਕੋਈ ਗੱਲ ਬਣਦੀ ਹੈ ਤੇ ਅਸੀਂ ਤੇਰੇ ਮਗਰ ਨਹੀਂ ਆਉਣਾ, ਤੂੰ ਛੱਡ ਦੇ, ਜਿੱਥੋਂ ਤੇਰਾ ਪੂਰਤੀ ਹੁੰਦੀ ਹੈ, ਜਿਹੜਾ ਤੂੰ ਕੰਮ ਕਰਨਾ ਚਾਹੁੰਦਾ ਅਸੀਂ ਤੇਰੇ ਨਾਲ ਆ। ਸਮਾਜ ਦੇ ਵਿੱਚ ਵਿਚਰਨਾ ਹੈ, ਜਿਹੜਾ ਗਲਤ ਜਾਵੇਗਾ ਉਹਦਾ ਅਸੀਂ ਬਾਈਕਾਟ ਕਰਾਂਗੇ, ਸਾਰੇ ਹੱਥ ਖੜੇ ਕਰਕੇ ਕਰਾਂਗੇ ਕਿ ਤੇਰੇ ਨਾਲ ਸਾਡਾ ਬਾਈਕਾਟ ਹੈ, ਅਸੀਂ ਤੇਰੇ ਨਹੀਂ ਸਾਥੀ ਨਹੀਂ ਗੇ, ਤੂੰ ਸਾਥ ਲੰਘ ਕੇ ਕੰਮ ਕੀਤਾ। ਇੰਨੀਆਂ ਮੇਰੀਆਂ ਬੇਨਤੀਆਂ ਸਨ। ਜੇ ਕੋਈ ਕਿਸੇ ਦੇ ਮਨ 'ਚ ਹੁੰਦਾ ਹੈ ਵੀ ਆਹ ਚੀਜ਼, ਇਹ ਸਵਾਲ ਹੁੰਦਾ ਹੈ, ਜੇ ਕੋਈ ਪੁੱਛਣਾ ਚਾਹਵੇ ਤੇ ਮੈਂ ਉਹਦਾ ਥੋੜ੍ਹਾ ਜਿਹਾ ਮੇਰੀ ਤੁੱਛ ਮੱਤ ਜਿੰਨੀ ਕੁ ਉਨੀ ਕੁ ਤਾਂ ਮੈਂ ਜਵਾਬ ਦਿਆਂਗਾ।
ਫੋਨ ਲਾਈ। ਚੱਲ ਤੁਹਾਡੀ ਗੱਲ, ਜੇ ਕੋਈ ਗਲਤ ਨਾ ਹੋਵੇ ਵੀ ਫਲਾਣਾ ਮੁੰਡਾ ਆਹ ਕੰਮ ਕਰਦਾ।
ਫਲਾਨਾ ਬੱਚਾ ਇਹ ਕੰਮ ਕਰਦਾ।
ਨਹੀਂ ਨਹੀਂ, ਗਲਤ ਤਾਂ ਕੋਈ ਕਿਉਂ ਲਊਗਾ ਯਾਰ? ਆਪਾਂ ਖੁਦ ਗੱਲ ਕੀਤੀ ਜਾਂਦੇ ਆ ਵੀ ਆਪਾਂ ਤਾਂ ਨਿਆਂ ਦੀ ਗੱਲ ਕਰ ਸਕਦੇ ਹਾਂ।
ਵੀ ਪਿੰਡ ਦੇ ਵਿੱਚ ਸਾਰਿਆਂ ਨੂੰ ਪਤਾ ਹੁੰਦਾ ਹੈ, ਸਾਡਾ ਧੀ ਪੁੱਤ ਜਦੋਂ ਜਵਾਨ ਹੁੰਦਾ ਹੈ ਨਾ, ਸਾਰਾ ਸਾਨੂੰ ਪਤਾ ਹੁੰਦਾ। ਸੁਣ ਲੈ ਫਿਰ ਜੇ ਤੂੰ ਗੱਲ ਕੀਤੀ ਤਾਂ ਸਾਡੇ ਸਾਰੇ ਪਰਿਵਾਰ ਨੂੰ ਪਤਾ ਹੁੰਦਾ ਵੀ ਸਾਡਾ ਧੀ ਪੁੱਤ ਕੀ ਕਰਦਾ।
ਹਾਂ,
ਅਸੀਂ ਵੇਸਲੇ ਹੋ ਜਾਂਦੇ ਹਾਂ, ਅਸੀਂ ਚੁੱਪ ਕਰ ਜਾਂਦੇ ਹਾਂ।
ਨਾ ਵੇਖ ਰਹੇ ਨਹੀਂ ਹੁੰਦੇ।
ਅਸੀਂ ਆਪਦੇ ਪੁੱਤ ਨੂੰ ਜਾਂ ਧੀ ਨੂੰ ਕਹਿੰਦੇ ਨਹੀਂ, ਫੌਜੀ ਸਾਹਿਬ ਸਹੀ ਗੱਲ ਹੈ ਕਿ ਗਲਤ ਹੈ?
ਸਹੀ ਗੱਲ ਹੈ, ਸਹੀ ਗੱਲ।
ਆਹ ਸਾਰੇ ਮੁੰਡੇ ਬੈਠੇ ਨੇ।
ਅਸੀਂ ਗਲਤ ਕਹਿੰਦੇ ਨਹੀਂ, ਅਸੀਂ ਕਹਿੰਦੇ ਹਾਂ ਕੋਈ ਗੱਲ ਨਹੀਂ, ਹਟ ਜਾਏਗਾ। ਜੇ ਕੋਈ ਕਹਿੰਦਾ ਹੈ ਨਾ, ਉਹਦੇ ਅਸੀਂ ਗਲ ਪੈਂਦੇ ਹਾਂ। ਇੰਨਿਆਂ ਜੀਆਂ ਚੋਂ ਸਿਆਣੇ ਆਪਾਂ ਬੈਠੇ ਵਾਹਵਾ ਉਮਰਾਂ ਦੇ, ਮੈਂ ਵੀ ਆ, ਬਾਈ ਜੀ ਵੀ, ਅਸੀਂ ਕਦੀ ਧੀ ਪੁੱਤ ਨੂੰ ਆਵਾਜ਼ ਮਾਰ ਕੇ ਨਹੀਂ ਕਿਹਾ ਪੁੱਤ ਉਰਾਂ ਆ ਗੱਲ ਸੁਣ।
ਉਹ ਬਾਈ ਜੀ, ਉਹ ਮੈਂ ਤੁਹਾਨੂੰ ਸਮਝਾ ਦੇਣਾ ਗੱਲ।
ਜੇ ਅਸੀਂ ਆਵਾਜ਼ ਮਾਰਾਂਗੇ, ਹਾਏ ਉਰਾਂ ਨਹੀਂ, ਇਹ ਕਹਿ ਨਹੀਂ, ਪੁੱਤ ਕਹਿ ਕੇ ਆਵਾਜ਼ ਮਾਰਾਂਗੇ, ਇੱਕ ਵਾਰ ਨਾ ਆਵੇਗਾ, ਦੋ ਵਾਰ ਨਾ, ਤੀਜੀ ਵਾਰੀ ਨੂੰ ਆਣ ਕੇ ਬਹਿ ਕੇ ਗੱਲ ਸੁਣੇਗਾ, ਸੁਣੇਗਾ
ਸੁਣੇਗਾ, ਸਹੀ ਗੱਲ ਹੈ।
ਬਾਈ ਜੀ, ਤੁਹਾਨੂੰ ਤੁਹਾਨੂੰ ਚਲੋ ਨਹੀਂ ਪਤਾ ਗੱਲ ਦਾ, ਮੈਂ ਤੁਹਾਨੂੰ ਦੱਸ ਦਿੰਦਾ ਮਾੜੀ ਜਿਹੀ ਗੱਲ।
ਤੀਜੀ ਵਾਰੀ ਨੂੰ।
ਉਹ ਕੋਈ ਮਸਲਾ ਇਹਨਾਂ ਦਾ ਵੱਖਰਾ ਆ ਇਹਦੇ ਨਾਲੋਂ। ਆਪਾਂ ਕੰਮ ਵਾਸਤੇ ਹੋਰ ਵਾਸਤੇ ਇਕੱਠੇ ਹੋਏ ਆ, ਉਹ ਕੋਈ ਮਸਲਾ ਆ ਇਹਨਾਂ ਦਾ ਵੱਖਰਾ ਆ, ਪਿੰਡ ਦਾ ਆ।
ਕੋਈ ਗੱਲ ਨਹੀਂ, ਉਹ ਵਿੱਚ ਹੀ ਆਉਣੀ।
ਹਾਂ ਯਾਰ, ਉਹ ਗੱਲ ਕਰਾਂਗੇ ਅਸੀਂ।
ਜਿਹੜੀ ਹਮਾਇਤ ਹੈ ਤੁਹਾਡੀ, ਜਿਹੜੀ ਅਸੀਂ ਗੱਲ
ਜੇ ਅਸੀਂ ਨਸ਼ਾ ਵੇਚਣੇ ਆ, ਗੱਲ ਕਿਉਂ ਨਹੀਂ ਕਰਨੀ ਯਾਰ? ਜੇ ਅਸੀਂ ਨਸ਼ਾ ਵੇਚਣੇ ਆ, ਮੇਰੇ ਮੁੰਡੇ ਨਸ਼ਾ ਵੇਚਦੇ ਨੇ, ਚੱਲ ਪਿੰਡ 'ਚ ਵੇਚਦੇ ਨੇ, ਜਦੋਂ ਫੜੇ ਗਏ ਇਹ ਜਿੱਥੇ ਮਰਜ਼ੀ ਮਾਰ ਦੇਣ ਜਾਂ ਗੋਲੀ ਮਾਰ ਦੇਣ, ਕੌਣ ਦਾ ਨਸ਼ਾ ਵੇਚਦੇ? ਭਲਾ ਮਾਨਸ ਮੇਰੇ ਮੁੰਡੇ ਨੇ
ਤੁਹਾਡੀ ਹਮਾਇਤ ਵਾਸਤੇ ਲੈਣ ਆਏ ਹਾਂ ਅਸੀਂ, ਤੁਸੀਂ ਸਾਡਾ ਸਾਥ ਦਿਓ ਸਾਰੇ ਜੀਆਂ ਦਾ, ਜਿੰਨੇ ਪਰਿਵਾਰ ਬੈਠੇ ਆ ਸਾਰਿਆਂ ਦਾ।
ਬਣਾਉਣ। ਇੱਥੇ ਸਾਰੇ ਨਸ਼ਾ ਵੇਚਦੇ, ਇਹ ਜੱਟ ਜਿਹੜੇ ਨਸ਼ਾ ਵੇਚਦੇ ਨੇ, ਉਹ ਸਾਰੇ ਜੱਟ ਵੇਚਦੇ ਨਸ਼ਾ, ਉਹ
ਚਲੋ ਜਿਹੜਾ ਕਰੇਗਾ ਉਹ ਕਰੇਗਾ। ਉਹ ਉਹ ਯਾਰ, ਉਹ ਤਾਂ ਜਿਹੜਾ ਕਰੋ ਨਹੀਂ ਕਰਨੀ ਉਹਨੇ ਭਰਨੀ ਵੀ ਏ।
ਨੰਬਰ ਦੇ ਦਿੰਦੇ ਆ, ਨੰਬਰ ਵੀ ਲਿਖੇ ਆ,
ਜੇ ਮਾੜਾ
ਸਾਡਾ ਨਾਂ
ਨੰਬਰ।
ਕਰਨਾ ਕਿਸੇ ਨੇ, ਉਹਨੇ ਮਾੜਾ ਭਰਨਾ ਵੀ ਏ, ਤੇ ਜੇ ਚੰਗਾ ਕਰਨਾ ਕਿਸੇ ਨੇ ਤੇ ਉਹਨੇ ਚੰਗਿਆਈ ਵੀ
ਲਿਆ ਸੀ ਨਸ਼ਾ ਵੇਚਦੇ ਨੇ।
ਫੌਜੀ ਸਾਹਿਬ, ਤੁਹਾਨੂੰ ਕੋਈ ਇਹਦੇ ਵਿੱਚ ਹੋਰ ਚੀਜ਼ ਪਾਉਣ ਵਾਲੀ ਜਾਂ ਕੱਢਣ ਵਾਲੀ ਤੁਹਾਡੀ ਨਿਗਾਹ 'ਚ?
ਸਾਹਮਣੇ।
ਨਹੀਂ, ਇੱਥੇ ਜੀ ਸਾਰੇ ਜਿਵੇਂ ਉਹ ਕਹਿੰਦੇ ਆ ਨਾ, ਕੁਛ ਬੁੱਧੀ ਘੱਟ ਵਾਲੇ ਆ।
ਨਹੀਂ ਨਹੀਂ, ਚਲੋ ਆਪਣੀ ਮੱਤ ਮੁਤਾਬਕ
ਤੇ ਜਿਹੜੀਆਂ ਤੁਸੀਂ ਗੱਲ ਜਿਹੜੀਆਂ ਤੁਸੀਂ ਗੱਲਾਂ ਕੀਤੀਆਂ, ਉਹ ਕੋਈ ਇੰਨੀਆਂ ਜਾਣੀ ਸਾਰੇ ਨਹੀਂ ਸਮਝ ਸਕੇ, ਸਾਰਿਆਂ ਦੀ ਸਮਝ ਵਿੱਚ ਨਹੀਂ ਆਈਆਂ ਉਹ।
ਨਹੀਂ, ਸਾਰਿਆਂ ਨੂੰ ਆਉਣੀ ਵੀ ਨਹੀਂ, ਆਉਣੀ ਵੀ ਨਹੀਂ, ਉਹ ਆਉਣੀ ਵੀ ਨਹੀਂ, ਪਰ ਸਿੱਧੇ ਸਿੱਧੇ ਨਾ ਉਹ
ਹਾਂਜੀ। ਹਾਂਜੀ।
ਆ ਗਈ ਸਾਜੀ, ਮੇਰੀ ਸਮਝ ਤਾਂ ਆ ਗਈ ਸਾਰੀ ਗੱਲ।
ਆਂਦੇ ਆ ਜੇ ਬੱਗੇ ਨਾਲ ਸਾਵਾ ਬੰਨਾਂਗੇ ਨਾ, ਤੇ ਜੇ ਰੰਗ ਨਾ ਵਟਾਏਗਾ ਤੇ ਆਦਤਾਂ ਬਦਲ ਜੇਗਾ।
ਹਾਂਜੀ। ਹੂੰ ਹੂੰ।
ਤੇ ਜਾਂ ਫਿਰ ਉਹ ਇੱਕ ਹੋਰ ਕਹਾਵਤ ਏ, ਡੰਡਾ ਪੀਰ ਕਪੱਤਿਆਂ ਦਾ।
ਹਾਂਜੀ।
ਜਦੋਂ ਇੱਕ ਆਪਦੇ ਟਿਕਾਣੇ ਤੇ ਆ ਜਾਏਗਾ, ਆਪਦੇ ਸਹੀ ਅਸੂਲਾਂ ਤੇ ਤੇ ਟਿਕਾਣੇ ਤੇ, ਉਹਦਾ ਸਹੀ ਕੰਮ ਚੱਲੇਗਾ ਨਾ, ਤੇ ਦੂਜੇ ਦੇ ਜਦੋਂ ਡੰਡਾ ਪਵੇਗਾ ਉਹ ਵੀ ਆ ਜਾਏਗਾ, ਉਹ ਵੀ ਆਖੇਗਾ ਵੀ ਜੇ ਉਹਨੂੰ ਨਹੀਂ ਨਾ ਕਿਸੇ ਨੇ ਮਾਰਿਆ ਡੰਡਾ, ਉਹ ਸਵਾਲ ਆਪਦੇ ਕੱਢ ਕੇ ਪੂਰੇ ਕਰਕੇ ਲਿਆਇਆ ਹੈ।
ਹੂੰ ਹੂੰ। ਬਿਲਕੁਲ।
ਤੇ ਬੱਚੇ ਦੂਜੇ ਦਿਨ ਕਰਕੇ ਲਿਆਉਂਦੇ ਆ, ਕੁੱਟ ਪੈਂਦੀ ਹੁੰਦੀ ਸੀ ਨਾ,
ਹਾਂਜੀ। ਹਾਂਜੀ ਹਾਂਜੀ।
ਤੇ ਦੂਜੇ ਦਿਨ ਕਰਕੇ ਲਿਆਉਂਦਾ ਸੀ, ਜੇ ਉਹਨੂੰ ਨਹੀਂ ਕੁੱਟ ਪਈ ਤੇ ਮੈਨੂੰ ਵੀ ਨਾ ਪਵੇਗੀ।
ਸਹੀ ਗੱਲ ਹੈ।
ਤੇ ਜਦੋਂ ਸਾਨੂੰ ਕੁੱਟ ਪਵੇਗੀ ਨਾ, ਜੇ ਸਾਨੂੰ ਤਾਂ ਪਈ ਹੈ ਤੇ ਅਸੀਂ ਸੁਧਰੇ ਆ,
ਹਾਂਜੀ।
ਤੇ ਅਸੀਂ ਹੁਣ ਸੁਧਰੇ ਆ, ਨਾਲ ਸੁਧਰੇ ਆ, ਬਹੁਤ ਸਾਥ ਮਿਲਦਾ ਪਿਆ, ਬਹੁਤ ਸਾਥ ਮਿਲਦਾ ਪਿਆ। ਇਹ ਨਹੀਂ ਕਿਸੇ ਪਿੰਡ ਦੇ ਵਿੱਚ ਕਿਸੇ ਇਕਾਈ ਦੇ ਕਿਤੇ ਵੀ ਗਏ ਆ ਨਾ, ਕਿਸੇ ਬੰਦੇ ਨੇ ਇਹ ਨਹੀਂ ਆਖਿਆ ਵੀ ਇਹ ਕੰਮ ਕੀ ਕਰਨ ਲੱਗੇ ਜੇ ਤੇ ਇਹ ਕੰਮ ਕਿਵੇਂ ਚੱਲੇਗਾ। ਉਹਨਾਂ ਨੇ ਕਿਹਾ ਨਹੀਂ ਠੀਕ ਹੈ, ਚੱਲੇਗਾ, ਅਸੀਂ ਸਿਰੇ ਲੱਗਾਂਗੇ।
ਕਿਤੇ ਕੱਟ ਦਿਆ ਕਰ ਮੜੀ।
ਜਵਾਬ ਨਹੀਂ ਕਿਸੇ।